ਬਾਗ ਹੈ ਨਾਲ ਹੀ। ਜਲਿਆਂ ਵਾਲੇ ਬਾਗ ਦੇ ਵਿੱਚ ਗੋਲੀਆਂ ਚਲਾਉਣ ਵਾਲੇ ਕਿਸੇ ਸਿਪਾਹੀ ਦਾ ਨਾਂ ਜਾਣਦੇ ਹੋ? ਨਹੀਂ ਜਾਣਦੇ। ਪਰ ਜਿਹਨੇ ਆਰਡਰ ਦਿੱਤਾ ਸੀ ਉਹਦਾ ਨਾਂ ਤਾਂ ਜਾਣਦੇ ਹੋ ਨਾ, ਜਨਰਲ ਡਾਇਰ। ਜਦੋਂ ਆਪ ਕੈਮਰੀਆਂ ਲੈਣੀਆਂ ਹੋਣ ਮੰਤਰੀਆਂ ਨੇ, ਆਪਦੀਆਂ ਤਨਖਾਹਾਂ ਵਧਾਉਣੀਆਂ ਹੋਣ ਐਮਐਲਏ ਨੇ, ਉਦੋਂ ਪੈਸੇ ਕਿਹੜੇ ਖਜ਼ਾਨੇ ਚੋਂ ਆ ਜਾਂਦੇ ਨੇ? ਇੱਥੇ ਹੀ ਡਰੱਗ ਬਣਾਉਂਦੇ ਨੇ, ਸਿੰਥੈਟਿਕ ਡਰੱਗ ਬਣਾਉਂਦੇ ਨੇ। ਸਭ ਨੂੰ ਪਤਾ ਹੈ ਕਿ ਕਾਂਗਰਸ ਦੇ ਜਿਹੜੇ ਐਮਐਲਏ ਨੇ ਉਹ ਝੋਲੀਆਂ ਅੱਡ ਅੱਡ ਕੇ ਮਿੰਨਤਾਂ ਕਰ ਰਹੇ ਨੇ, ਗੁਟਕਾ ਸਾਹਿਬ ਦੀਆਂ ਸਹੁੰਆਂ ਖਾ ਕੇ ਮੁੱਕਰ ਗਏ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੋਂ ਬਾਅਦ ਨਫ਼ਰਤ ਦਾ ਪਾਤਰ ਬਣ ਗਏ ਅਕਾਲੀ ਦਲ ਵਾਲੇ।
ਆਪ ਪੰਜਾਬ ਪਾਰਟੀ ਦੇ ਨਵੇਂ ਬਣੇ ਪਾਰਟੀ ਪ੍ਰਧਾਨ ਭਗਵੰਤ ਮਾਨ ਅਹੁਦਾ ਸੰਭਾਲਣ ਤੋਂ ਬਾਅਦ ਪਹਿਲੀ ਵਾਰ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਏ, ਜਿੱਥੇ ਉਹਨਾਂ ਨੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਅਤੇ ਪਾਰਟੀ ਦੇ ਕੰਮਾਂ ਨੂੰ ਸਹੀ ਤਰੀਕੇ ਨਾਲ ਨੇਪਰੇ ਚਾੜ੍ਹਨ ਲਈ ਅਰਦਾਸ ਕੀਤੀ। ਸਪੋਕਸਮੈਂਨ ਟੀਵੀ ਨਾਲ ਗੱਲਬਾਤ ਕਰਦੇ ਹੋਏ ਮਾਨ ਨੇ ਅਕਾਲੀਆਂ ਅਤੇ ਕਾਂਗਰਸ ਸਰਕਾਰ ਤੇ ਵੀ ਤਿੱਖੇ ਨਿਸ਼ਾਨੇ ਸਾਧੇ।
ਅ, ਜੀ ਮਾਨ ਸਾਹਿਬ, ਅ, ਸਭ ਤੋਂ ਪਹਿਲਾਂ ਇਹ ਦੱਸੋ ਕਿ ਪਾਰਟੀ ਦੀ ਨਵੀਂ ਨਿਯੁਕਤੀ ਤੋਂ ਬਾਅਦ ਕੀ ਕੀ ਪ੍ਰਾਇਓਰਟੀਜ਼ ਰਹਿਣਗੀਆਂ?
ਦੇਖੋ ਜੀ, ਅੱਜ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਿਆ, ਗੁਰੂ ਸਾਹਿਬ ਤੋਂ ਆਸ਼ੀਰਵਾਦ ਲਿਆ ਕਿ ਸਾਨੂੰ ਸੱਚ ਤੇ ਇਮਾਨਦਾਰੀ ਦੇ ਰਸਤੇ ਤੇ ਚੱਲਣ ਦਾ ਬਲ ਤੇ ਬੁੱਧੀ ਬਖਸ਼ੇ ਔਰ ਅਸੀਂ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਣ ਦੀ ਜਿਹੜੀ ਲੜਾਈ ਲੜ ਰਹੇ ਹਾਂ ਉਹਦੇ ਵਿੱਚ ਸਾਡੇ ਅੰਗ ਸੰਗ ਸਹਾਈ ਹੋਵੇ ਔਰ ਸੰਗਠਨ ਨੂੰ ਪੂਰੇ ਨੂੰ ਇਕੱਠਾ ਲੈ ਕੇ ਇੱਕ ਟੀਮ ਦੇ ਰੂਪ ਦੇ ਵਿੱਚ ਅਸੀਂ ਲੋਕਾਂ ਕੋਲੇ ਜਾਵਾਂਗੇ। ਜਿਹੜੇ ਅਹੁਦਿਆਂ ਦੇ ਭੁੱਖੇ ਸੀ ਜਾਂ ਜਿਹੜੇ ਛੋਟੀਆਂ ਲਾਈਨਾਂ ਦੇਖ ਕੇ ਆਏ ਸੀ, ਕੋਈ ਸਵਾਰਥ ਆਪਦੇ ਲੈ ਕੇ ਆਏ ਸੀ, ਉਹ ਆਪੇ ਪਰਮਾਤਮਾ ਨੇ ਉਹਨਾਂ ਨੂੰ ਲਾਂਭੇ ਕਰਤਾ ਤੇ ਹੁਣ ਪਾਰਟੀ ਜਿਹੜੀ ਹੈ ਪੂਰੀ ਇਕਜੁੱਟ ਹੋ ਕੇ ਦੋ ਹਜ਼ਾਰ ਉੱਨੀ ਦੀ ਇਲੈਕਸ਼ਨ ਲੜੂਗੀ, ਦਿੱਲੀ ਦੇ ਵਿੱਚ ਵੀ ਔਰ ਪੰਜਾਬ ਦੇ ਵਿੱਚ ਵੀ, ਹਰਿਆਣੇ 'ਚ ਵੀ। ਬਹੁਤ ਵਧੀਆ, ਜਿੱਥੇ ਵੀ ਜਾਂਦੇ ਹਾਂ ਲੋਕ ਇੱਕ ਉਮੀਦ ਦੇ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਦੇਖ ਰਹੇ ਨੇ, ਕਿਉਂਕਿ ਜਿਹੜੀਆਂ ਦੋਨੇ ਪਾਰਟੀਆਂ ਅਕਾਲੀ ਦਲ ਤੇ ਕਾਂਗਰਸ ਜਿਹੜੀ ਆ ਉਹ ਲੋਕਾਂ ਦੇ ਦਿਲਾਂ 'ਚੋਂ ਲਹਿ ਗਏ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੋਂ ਬਾਅਦ ਨਫ਼ਰਤ ਦਾ ਪਾਤਰ ਬਣ ਗਏ ਅਕਾਲੀ ਦਲ ਵਾਲੇ, ਉਹਨਾਂ ਨੂੰ ਲੋਕ ਜਾਣ ਨਹੀਂ ਦਿੰਦੇ ਪਿੰਡਾਂ 'ਚ ਹੁਣ। ਤੇ ਕਾਂਗਰਸ ਨੇ ਉਹਨਾਂ ਨੂੰ ਸਜ਼ਾ ਨਾ ਦੇ ਕੇ ਕੈਪਟਨ ਸਾਹਿਬ ਨੇ ਬਰਾਬਰ ਦੀ ਭਾਗੀਦਾਰੀ ਪਾ ਲਈ ਹੈ ਵਿੱਚ। ਲੋਕ ਉਹਨਾਂ ਨੂੰ ਵੀ ਇਸ ਵਕਤ ਨਫ਼ਰਤ ਦੀ ਨਿਗਾਹ ਨਾਲ ਦੇਖਦੇ ਨੇ ਕਿ ਗੁਟਕਾ ਸਾਹਿਬ ਦੀਆਂ ਸਹੁੰਆਂ ਖਾ ਕੇ ਮੁੱਕਰ ਗਏ ਤੇ ਅੱਜ ਕੋਈ ਕਾਰਵਾਈ ਨਹੀਂ ਹੋ ਰਹੀ। ਈਵਨ ਕਿ ਕਾਂਗਰਸ ਦੇ ਜਿਹੜੇ ਐਮਐਲਏ ਨੇ ਉਹ ਝੋਲੀਆਂ ਅੱਡ ਅੱਡ ਕੇ ਮਿੰਨਤਾਂ ਕਰ ਰਹੇ ਨੇ ਔਰ ਸਟੇਜਾਂ 'ਤੇ ਸ਼ਰੇਆਮ ਬੋਲ ਰਹੇ ਨੇ ਕਿ ਸਾਨੂੰ ਤਾਂ ਇਹ ਨਹੀਂ ਪਤਾ ਲੱਗ ਰਿਹਾ ਕਿ ਸਰਕਾਰ ਅਕਾਲੀ ਦਲ ਦੀ ਹੈ ਜਾਂ ਕਾਂਗਰਸ ਦੀ ਹੈ। ਸੋ ਆਪਸ 'ਚ ਮਿਲੀ ਭੁਗਤ ਇਹਨਾਂ ਦੀ, ਵਾਅਦਿਆਂ ਤੋਂ ਮੁੱਕਰ ਗਏ ਕੈਪਟਨ ਸਰਕਾਰ ਤੇ ਲੋਕ ਜਿਹੜੇ ਉਮੀਦ ਦੇ ਤੌਰ ਤੇ ਸਾਨੂੰ ਦੇਖ ਰਹੇ ਨੇ ਤੇ ਅਸੀਂ ਉਮੀਦਾਂ ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰਦੇ ਰਹਾਂਗੇ।
ਦੋ ਹਜ਼ਾਰ ਚੌਦਾਂ ਦੀ ਇਲੈਕਸ਼ਨ ਵਿੱਚ ਵੀ ਲੋਕਾਂ ਦੀ ਤੁਹਾਡੇ ਵੱਲ ਪੂਰੀ ਉਮੀਦ ਸੀਗੀ, ਉਦੋਂ ਵੀ ਤੁਹਾਡੀ ਪਰਫਾਰਮੈਂਸ ਕੋਈ ਬਹੁਤ ਵਧੀਆ ਨਹੀਂ ਰਹੀ। ਤੁਹਾਨੂੰ ਲੱਗਦਾ ਕਿ ਦੋ ਹਜ਼ਾਰ ਉੱਨੀ ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਆ ਰਹੀਆਂ, ਇਹਨਾਂ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਹੈ ਉਹ
ਤੁਹਾਡੇ ਤੁਹਾਡੇ ਕੋਲੇ ਅੰਕੜੇ ਗਲਤ ਨੇ। ਚਾਰ ਜਾਂ ਪੰਜ ਮਿੰਟ ਮਿਲਦੇ ਨੇ ਸਾਡੀ ਪਾਰਟੀ ਨੂੰ ਬੋਲਣ ਵਾਸਤੇ। ਸ਼ਾਇਦ ਹੀ ਕੋਈ ਮੁੱਦਾ ਹੋਵੇ ਜਿਹੜਾ ਪਾਰਲੀਮੈਂਟ 'ਚ ਮੈਂ ਨਾ ਉਠਾਇਆ ਹੋਵੇ।
ਨਹੀਂ, ਮੈਂ ਲੋਕ ਮੈਂ ਵਿਧਾਨ ਸਭਾ ਦੀ ਗੱਲ ਕਰਦਾ ਪਿਆ।
ਹੈ ਜੀ
ਦੋ ਹਜ਼ਾਰ ਸਤਾਰਾਂ ਦੀ ਵਿਧਾਨ ਸਭਾ ਚੋਣਾਂ ਦੇ ਵਿੱਚ ਤੁਹਾਡੇ ਕੋਲ ਬਹੁਤ ਜ਼ਿਆਦਾ ਲੋਕਾਂ ਦਾ ਜਿਹੜਾ ਤੁਹਾਡੇ ਤੇ ਟੇਕ ਸੀਗੀ।
ਨਹੀਂ, ਦੇਖੋ ਗੱਲ ਸੁਣੋ, ਦੋ ਹਜ਼ਾਰ ਬਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਪੈਦਾ ਹੀ ਨਹੀਂ ਹੋਈ ਸੀ ਜਦੋਂ ਦੋ ਹਜ਼ਾਰ ਬਾਰਾਂ ਦੀ ਵਿਧਾਨ ਸਭਾ ਚੋਣਾਂ ਹੋਈਆਂ ਸੀ। ਅਕਾਲੀ ਦਲ ਦੀਆਂ ਸਤਵੰਜਾ ਸੀਟਾਂ ਸੀ, ਇਸ ਵਕਤ ਸਾਡੇ ਕੋਲੇ ਵੀਹ ਨੇ।
ਤੇ ਅਕਾਲੀ ਦਲ ਕੋਲੇ ਚੌਦਾਂ ਨੇ। ਮਤਲਬ ਪਹਿਲੀ ਵਾਰ ਪਾਰਟੀ ਲੜੀ ਤੇ ਪਹਿਲੀ ਵਾਰੀ ਮੁੱਖ ਵਿਰੋਧੀ ਧਿਰ ਬਣ ਗਈ, ਇਹਨੂੰ ਵੀ ਪ੍ਰਾਪਤੀ ਮੰਨਦੇ ਹਾਂ ਅਸੀਂ।
ਲੋਕ ਸਭਾ ਚੋਣਾਂ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ?
ਲੋਕ ਸਭਾ ਚੋਣਾਂ ਦੇ ਵਿੱਚ ਦਿੱਲੀ ਦੀਆਂ ਪ੍ਰਾਪਤੀਆਂ ਤੇ ਵਿਰੋਧੀ ਧਿਰ ਦੇ ਤੌਰ ਤੇ ਇੱਥੋਂ ਦੀਆਂ ਪ੍ਰਾਪਤੀਆਂ ਤੇ ਵਿਰੋਧੀ ਧਿਰ ਦੇ ਤੌਰ ਤੇ ਮੇਰੀਆਂ ਪਾਰਲੀਮੈਂਟ ਦੀਆਂ ਪ੍ਰਾਪਤੀਆਂ ਅਸੀਂ ਲੈ ਕੇ ਜਾਵਾਂਗੇ ਤੇ ਲੋਕਾਂ ਨੂੰ ਦੱਸਾਂਗੇ ਕਿ ਜੇ ਆਪਦੇ ਵਰਗੇ ਲੀਡਰ ਚੁਣੋਗੇ, ਜਿਹੜੇ ਤੁਹਾਡੇ ਦੁੱਖਾਂ ਸੁੱਖਾਂ ਨੂੰ ਜਾਣਦੇ ਨੇ, ਤੁਹਾਡੇ ਦੁੱਖਾਂ ਸੁੱਖਾਂ ਦੇ ਹਿੱਸੇਦਾਰ ਨੇ, ਉਹਨਾਂ ਨੂੰ ਚੁਣੋਗੇ ਤਾਂ ਲੋਕ ਜਿਹੜੇ ਨੇ ਉਹ ਸਾਡਾ ਸਾਥ ਦੇਣਗੇ, ਤਾਂ ਜਿਹੜੇ ਤੁਹਾਡੇ ਮੁੱਦੇ ਜਿਹੜੇ ਨੇ, ਲੋਕਾਂ ਦੇ ਮੁੱਦੇ ਜਿਹੜੇ ਨੇ, ਸਰਕਾਰਾਂ ਦੇ ਕੰਨਾਂ ਤੱਕ ਪਹੁੰਚ ਸਕਦੇ ਨੇ। ਅਦਰਵਾਈਜ਼ ਬਾਕੀ ਲੀਡਰ ਤਾਂ ਕਾਂਗਰਸ ਤੇ ਅਕਾਲੀ ਦਲ ਵਾਲੇ ਉਦੋਂ ਪਿੰਡਾਂ ਜਾਣ ਲੱਗਣਗੇ ਜਦੋਂ ਇਹਨਾਂ ਨੂੰ ਟਿਕਟਾਂ ਮਿਲ ਗਈਆਂ। ਅਦਰਵਾਈਜ਼ ਇਹ ਪਿੰਡਾਂ ਦੇ ਲੋਕਾਂ ਨਾਲ ਕੋਈ ਸੰਬੰਧ ਨਹੀਂ ਰੱਖਦੇ। ਜਦੋਂ ਟਿਕਟਾਂ ਮਿਲ ਗਈਆਂ ਉਦੋਂ ਹੱਥ ਬੰਨਣਗੇ। ਅਸੀਂ ਜਦੋਂ ਤੋਂ ਅਸੀਂ ਜਿੱਤੇ, ਅਸੀਂ ਉਦੋਂ ਤੋਂ ਪਿੰਡਾਂ 'ਚ ਫਿਰਦੇ ਹਾਂ।
ਇੱਕ ਸਵਾਲ ਥੋੜਾ ਕੌੜਾ ਹੈ, ਲੇਕਿਨ ਜਵਾਬ ਦਿਓਗੇ ਤਾਂ ਬਹੁਤ ਮਿਹਰਬਾਨੀ ਹੈ।
ਜੀ ਜੀ
ਪਿਛਲੀ ਵਾਰੀ ਤੁਸੀਂ ਪਾਰਟੀ ਦੀ ਪ੍ਰਧਾਨਗੀ ਇਸ ਕਰਕੇ ਛੱਡ ਦਿੱਤੀ ਸੀ ਕਿ ਅਰਵਿੰਦ ਕੇਜਰੀਵਾਲ ਨੇ ਬਿਕਰਮ ਮਜੀਠੀਆ ਤੋਂ ਮਾਫੀ ਮੰਗ ਲਈ ਸੀ। ਹੁਣ ਉਹ ਮਾਫੀ ਅਜੇ ਵੀ ਹੈ?
ਉਹਨਾਂ ਨੇ ਉਹਨਾਂ ਨੇ ਗੱਲ ਮੈਨੂੰ ਬਿਲਕੁਲ ਡਿਟੇਲ ਦੇ ਵਿੱਚ ਕਲੀਅਰ ਕੀਤੀ ਹੈ ਕਿ ਸਰਕਮਸਟੈਂਸਸ ਇਦਾਂ ਦੇ ਸੀ, ਇੱਕ ਨੈਸ਼ਨਲ ਲੈਵਲ ਤੇ ਇੱਕ ਸਾਜ਼ਿਸ਼ ਸੀ।
ਔਰ
ਪਹਿਲਾਂ ਤਾਂ ਆਮ ਆਦਮੀ ਪਾਰਟੀ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਇੱਕ ਸਾਲ ਇਲੈਕਸ਼ਨ ਨਹੀਂ ਕਰਾਈ ਗਈ ਦਿੱਲੀ 'ਚ ਤਾਂ ਕਿ ਇਹਨਾਂ ਦੇ ਐਮਐਲਏ ਤੋੜ ਲਏ ਜਾਣ। ਜਦੋਂ ਐਮਐਲਏ ਨਹੀਂ ਟੁੱਟੇ ਤਾਂ ਇਲੈਕਸ਼ਨ ਹੋਈ ਤਾਂ ਸਤਾਹਠ ਸੀਟਾਂ ਆ ਗਈਆਂ ਸੱਤਰ ਚੋਂ, ਤਾਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਪਾਰਟੀ ਤਾਂ ਨਹੀਂ ਰੁਕਣੀ, ਹੁਣ ਇਹਦੇ ਪ੍ਰਧਾਨ ਨੂੰ ਰੋਕ ਲੈਂਦੇ ਹਾਂ। ਚੌਂਤੀ ਕੇਸ ਉਹਨਾਂ ਤੇ ਡੈਫਾਮੇਸ਼ਨ ਦੇ ਚੱਲਦੇ ਸੀ, ਉਹਨਾਂ ਦਾ ਸਾਰਾ ਟਾਈਮ ਜਿਹੜਾ ਅਦਾਲਤਾਂ ਦੇ ਵਿੱਚ ਨਿਕਲ ਰਿਹਾ ਸੀ, ਦਿੱਲੀ ਦੀ ਸਰਕਾਰ ਦਾ ਕੰਮਕਾਜ ਪ੍ਰਭਾਵਿਤ ਹੋ ਰਿਹਾ ਸੀ। ਇਸ ਕਰਕੇ ਉਹਨਾਂ ਨੇ ਕੇਸ ਵਾਪਸ ਲਏ ਨੇ ਸਾਰਿਆਂ ਤੋਂ, ਵਿੱਚ ਹੀ ਮਜੀਠੀਏ ਦਾ ਨਾਮ ਵੀ ਹੈ। ਪਰ ਮਜੀਠੀਏ ਦੇ ਕੇਸ ਵਾਪਸ ਲੈਣ ਦਾ ਮਤਲਬ ਉਹਨਾਂ ਨੂੰ ਕਲੀਨ ਚਿੱਟ ਨਹੀਂ ਹੈਗੀ। ਇਹ ਜ਼ਿੰਮੇਵਾਰੀ ਹੁਣ ਕਾਂਗਰਸ ਦੀ ਹੈ। ਉਹਨਾਂ ਕੋਲ ਸੱਤਾ ਹੈ, ਉਹਨਾਂ ਕੋਲ ਏਜੰਸੀਆਂ ਨੇ ਸਾਰੀਆਂ, ਈਡੀ ਜਾਂ ਫਿਰ ਐਸਟੀਐਫ ਨੂੰ ਫ੍ਰੀ ਹੈਂਡ ਦੇ ਕੇ ਉਹ ਜਾਂਚ ਕਰਾ ਸਕਦੇ ਨੇ। ਵੱਡੇ ਵੱਡੇ ਸਮਗਲਰ ਜਿਹੜੇ ਨੇ ਉਹਨਾਂ ਦਾ ਨਾਮ ਲੈ ਚੁੱਕੇ ਨੇ। ਜੇ ਅਸੀਂ ਸੱਤਾ 'ਚ ਹੁੰਦੇ ਤਾਂ ਅਸੀਂ ਸਬੂਤ ਇਕੱਠੇ ਕਰਕੇ ਦੱਸ ਦਿੰਦੇ ਕਿ ਕੀ ਹੋ ਸਕਦਾ, ਪਰ ਹੁਣ ਇਹ ਰਲੇ ਹੋਏ ਨੇ ਆਪਸ ਦੇ ਵਿੱਚ, ਆਪਸ ਦੇ ਵਿੱਚ ਮਿਲ ਕੇ ਖੇਡ ਰਹੇ ਨੇ, ਤਾਂ ਸਾਰਿਆਂ ਨੂੰ ਬੱਚੇ ਬੱਚੇ ਨੂੰ ਪਤਾ ਹੈ। ਸੋ ਇਸ ਕਰਕੇ ਅਸੀਂ ਲੜਾਈ ਜਾਰੀ ਰੱਖਾਂਗੇ ਆਪਣੀ।
ਪੰਜਾਬ ਵਿੱਚ ਨਸ਼ੇ ਅੱਜ ਵੀ ਚੱਲਦੇ ਨੇ?
ਚੱਲ ਰਹੇ ਨੇ ਜੀ। ਤੁਹਾਨੂੰ ਤੁਹਾਡੇ ਸਾਰੀ ਮਾਸਟਰਮਾਈਂਡ ਨੇ।
ਕੌਣ ਉਹਦਾ ਮਾਸਟਰਮਾਈਂਡ ਕੌਣ ਹੈ?
ਦੇਖੋ, ਪੁਲਿਸ ਤੇ ਲੀਡਰਾਂ ਤੋਂ ਦੀ ਸ਼ਹਿ ਤੋਂ ਬਿਨਾਂ ਕਿਵੇਂ ਚੱਲ ਸਕਦੇ ਨੇ ਨਸ਼ੇ? ਇਹ ਕਹਿੰਦੇ ਬਾਰਡਰ ਤੋਂ ਪਾਰ ਆਉਂਦਾ ਨਸ਼ਾ ਪੰਜਾਬ 'ਚ, ਤੇ ਫਿਰ ਢਾਈ ਗੁਣਾ ਵੱਡਾ ਹੈ ਬਾਰਡਰ ਰਾਜਸਥਾਨ ਦਾ, ਉੱਥੋਂ ਦੇ ਨੌਜਵਾਨ ਕਿਉਂ ਨਹੀਂ ਨਸ਼ਾ ਕਰਦੇ? ਤੇ ਜੰਮੂ ਕਸ਼ਮੀਰ ਦੇ ਵਿੱਚ ਬਹੁਤ ਸਾਰੀ ਜਗ੍ਹਾ ਤੇ ਤਾਰ ਹੀ ਹੈ ਨਹੀਂ ਕੰਡਿਆਂ ਕੰਡਿਆਂ ਵਾਲੀ ਜਿਹੜੀ ਤਾਰ ਲੱਗੀ ਹੋਈ ਹੈ, ਫਿਰ ਉੱਥੋਂ ਉੱਥੇ ਉੱਥੇ ਦੇ ਨੌਜਵਾਨ ਚਿੱਟਾ ਕਿਉਂ ਨਹੀਂ ਖਾਂਦੇ? ਇੱਥੇ ਹੀ ਡਰੱਗ ਬਣਾਉਂਦੇ ਨੇ, ਸਿੰਥੈਟਿਕ ਡਰੱਗ ਬਣਾਉਂਦੇ ਨੇ, ਸਭ ਨੂੰ ਪਤਾ ਹੈ। ਇੱਕ ਵਾਰੀ ਈਡੀ ਜਾਂ ਐਸਟੀਐਫ ਨੂੰ ਫ੍ਰੀ ਹੈਂਡ ਦੇ ਕੇ ਜਾਂਚ ਤਾਂ ਕਰਾ ਲਓ, ਫਿਰ ਪਤਾ ਲੱਗ ਜਾਊਗਾ।
ਅਗਰ ਤੁਹਾਡੀ ਸਰਕਾਰ ਪੰਜਾਬ ਦੇ ਵਿੱਚ ਬਣਦੀ ਹੈ, ਸਭ ਤੋਂ ਪਹਿਲ ਦੇ ਆਧਾਰ ਤੇ ਕੀ ਕੀ ਕੰਮ ਹੋਣਗੇ?
ਸਭ ਤੋਂ ਪਹਿਲਾਂ ਤਾਂ ਬੇਰੁਜ਼ਗਾਰੀ ਦੂਰ ਕਰਨ ਵਾਲੀ ਹੈ ਜੀ। ਨੌਜਵਾਨ ਵਿਹਲੇ ਫਿਰਦੇ ਨੇ ਇਸ ਵਕਤ। ਕੱਲ੍ਹ ਅੰਕੜੇ ਜਿਹੜੇ ਆਏ ਨੇ, ਮੁਲਕ ਦੇ ਵਿੱਚ ਸਭ ਤੋਂ ਵੱਧ ਬੇਰੁਜ਼ਗਾਰੀ ਆਪਦੇ ਸਿਖਰ ਤੇ ਹੈ ਆਜ਼ਾਦੀ ਤੋਂ ਬਾਅਦ। ਜਾਂ ਤਾਂ ਸਾਡੇ ਮੁੰਡੇ ਫਰਸਟ੍ਰੇਸ਼ਨ 'ਚ ਨਸ਼ੇ ਕਰਨ ਲੱਗ ਜਾਂਦੇ ਨੇ, ਜਾਂ ਫਿਰ ਮਾਪੇ ਕਹਿੰਦੇ ਨੇ ਆਪਦੇ ਧੀ ਨੂੰ ਜਾਂ ਪੁੱਤ ਨੂੰ ਦਸਵੀਂ ਕਰ, ਬਾਰ੍ਹਵੀਂ ਕਰ, ਆਈਲੈਟਸ ਕਰ ਲਾ, ਇਸ ਮੁਲਕ 'ਚੋਂ ਭੱਜ ਜਾ। ਗੁਰੂ ਨਾਨਕ ਦੇਵ ਜੀ ਦੀ ਧਰਤੀ, ਪੀਰਾਂ ਫਕੀਰਾਂ ਦੀ ਧਰਤੀ, ਸ਼ਹੀਦ ਊਧਮ ਸਿੰਘ ਜੀ ਦੀ ਧਰਤੀ, ਅੱਜ ਅਸੀਂ ਉਹਨੂੰ ਛੱਡ ਕੇ ਭੱਜ ਰਹੇ ਹਾਂ ਕਿਉਂਕਿ ਸਾਨੂੰ ਕੁਝ ਦਿਖ ਹੀ ਨਹੀਂ ਰਿਹਾ ਅੱਗੇ, ਭਵਿੱਖ ਧੁੰਦਲਾ ਨਜ਼ਰ ਆ ਰਿਹਾ। ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ, ਨੌਜਵਾਨ ਜਿਹੜੇ ਨੇ ਉਹ ਬੇਰੁਜ਼ਗਾਰ ਨੇ, ਵਪਾਰੀ ਜੀਐਸਟੀ ਤੇ ਨੋਟਬੰਦੀ ਨੇ ਮਾਰਤਾ, ਦਲਿਤਾਂ ਗਰੀਬਾਂ ਦੇ ਬੱਚਿਆਂ ਦੀਆਂ ਮੁਆਵਜ਼ੇ ਜਿਹੜੇ ਫੀਸਾਂ ਨੇ, ਉਹਨਾਂ ਦੇ ਵਜ਼ੀਫੇ ਨੇ, ਉਹ ਨਹੀਂ ਆ ਰਹੇ, ਉਹਨਾਂ ਤੇ ਅੱਤਿਆਚਾਰ ਹੋ ਰਹੇ ਨੇ। ਕਿਹੜਾ ਵਰਗ ਹੈ ਜਿਹੜਾ ਜਿਹੜਾ ਇਸ ਵਕਤ ਸੁਖੀ ਹੈ?
ਟੀਚਰਾਂ ਦੀਆਂ ਤਨਖਾਹਾਂ ਪੰਤਾਲੀ ਹਜ਼ਾਰ ਤੋਂ ਪੰਦਰਾਂ ਹਜ਼ਾਰ ਤੇ ਆ ਰਹੀਆਂ ਨੇ। ਜਦੋਂ ਆਪ ਕੈਮਰੀਆਂ ਲੈਣੀਆਂ ਹੋਣ ਮੰਤਰੀਆਂ ਨੇ, ਆਪਦੀਆਂ ਤਨਖਾਹਾਂ ਵਧਾਉਣੀਆਂ ਹੋਣ ਐਮ ਐਲ ਏ ਨੇ, ਉਦੋਂ ਪੈਸੇ ਕਿਹੜੇ ਖਜ਼ਾਨੇ ਚੋਂ ਆ ਜਾਂਦੇ ਨੇ? ਸੋ ਇਹ ਸਭ ਅੰਨਾ ਵੰਡੇ ਰਿਉੜੀਆਂ ਮੁੜ ਮੁੜ ਘਰਦਿਆਂ ਨੂੰ ਦੇਵੇ, ਉਹ ਗੱਲ ਹੈ। ਕੈਪਟਨ ਸਾਹਿਬ ਖੁਦ ਘਰੋਂ ਬਾਹਰ ਨਹੀਂ ਨਿਕਲ ਰਹੇ ਤੇ ਸਾਰਾ ਪੰਜਾਬ ਜਿਹੜਾ ਉਹ ਸੜਕਾਂ ਤੇ ਨਜ਼ਰ ਆ ਰਿਹਾ।
ਲਾਸਟ ਸਵਾਲ ਹੈ ਮੇਰਾ, ਬਰਗਾੜੀ ਮੋਰਚੇ ਦੇ ਵਿੱਚ ਤੁਸੀਂ ਵੀ ਉਹਨਾਂ ਨੂੰ ਸਹਿਯੋਗ ਕਰਦੇ ਰਹੇ ਹੋ, ਬੁਰੀ ਤਰ੍ਹਾਂ ਹਾਰਿਆ, ਬਰਗਾੜੀ ਮੋਰਚੇ ਦੀ ਕੋਈ ਪ੍ਰਾਪਤੀ ਨਹੀਂ ਹੋਈ, ਇਹਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਇਹ ਤਾਂ ਉਹਨਾਂ ਨੇ ਜਿਹੜਾ ਜਿਹੜੇ ਮੋਰਚਾ ਲਾਉਣ ਵਾਲੇ ਪ੍ਰਬੰਧਕ ਸੀ, ਉਹਨਾਂ ਉਹਨਾਂ ਨੂੰ ਚਾਹੀਦਾ ਕਿ ਇੰਨਾ ਲੰਬਾ ਮੋਰਚਾ ਲਾ ਕੇ ਉਹਨਾਂ ਨੇ ਕੀ ਗੱਲ ਕੀਤੀ ਹੈ। ਅਸੀਂ ਤਾਂ ਸਹਿਯੋਗ ਨਾਲ ਦਿੰਦੇ ਸੀ, ਅਸੀਂ ਉਹਦਾ ਹਿੱਸਾ ਨਹੀਂ ਸੀਗੇ, ਪਰ ਅਸੀਂ ਕਿਉਂਕਿ ਸਾਨੂੰ ਵੀ ਇਸ ਗੱਲ ਦਾ ਦੁੱਖ ਹੈ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਜਿਹੜਾ ਮੋਰਚਾ ਸੀਗਾ, ਉਹਦੇ ਵਿੱਚ ਅਸੀਂ ਵੀ ਆਪਣਾ ਯੋਗਦਾਨ ਪਾ ਕੇ ਆਏ ਹਾਂ। ਪਾਰਲੀਮੈਂਟ ਦੇ ਵਿੱਚ ਵੀ ਮੈਂ ਇਹ ਮੁੱਦਾ ਉਠਾਇਆ ਕਿ ਜਿਹੜਾ ਜਿਹੜੀ ਐਫ ਆਈ ਆਰ ਹੈ ਉਹ ਅਨਆਇਡੈਂਟੀਫਾਈਡ ਪੁਲਿਸਮੈਨ, ਅਣਪਛਾਤੀ ਪੁਲਿਸ ਤੇ ਹੈ। ਅਣਪਛਾਤੀ ਪੁਲਿਸ ਕਦੇ ਵੀ ਨਹੀਂ ਹੁੰਦੀ, ਅਣਪਛਾਤੀ ਭੀੜ ਹੁੰਦੀ ਹੈ, ਪੁਲਿਸ ਨਹੀਂ ਹੁੰਦੀ। ਸੋ ਹੁਣ ਐਸ ਟੀ ਹੁਣ ਜਿਹੜਾ ਐਸ I T ਨੇ ਚਰਨਜੀਤ ਸ਼ਰਮਾ ਫੜਿਆ ਜਾਂ ਦੋ ਚਾਰ ਐਸ ਐਚ ਓ ਫੜ ਲੈਣਗੇ। ਜਲਿਆਂਵਾਲਾ ਬਾਗ ਹੈ ਨਾਲ ਹੀ, ਜਲਿਆਂਵਾਲੇ ਬਾਗ ਦੇ ਵਿੱਚ ਗੋਲੀਆਂ ਚਲਾਉਣ ਵਾਲੇ ਕਿਸੇ ਸਿਪਾਹੀ ਦਾ ਨਾਂ ਜਾਣਦੇ ਹੋ? ਨਹੀਂ ਜਾਣਦੇ। ਪਰ ਜਿਹਨੇ ਆਰਡਰ ਦਿੱਤਾ ਸੀ ਉਹਦਾ ਨਾਂ ਤਾਂ ਜਾਣਦੇ ਹੋ ਨਾ, ਜਨਰਲ ਡਾਇਰ। ਉਹ ਜਿਹੜੇ ਹੁਣ ਫੜ ਰਹੇ ਨੇ ਤਾਂ ਸਿਪਾਹੀ ਨੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਨੇ। ਆਰਡਰ ਕਿਹਨੇ ਦਿੱਤਾ ਸੀਗਾ ਗੋਲੀ ਚਲਾਉਣ ਦਾ, ਬਹਿਬਲ ਕਲਾਂ ਜਾਂ ਕੋਟਕਪੂਰੇ? ਆਰਡਰ ਆਰਡਰ ਦੇਣ ਦੇ ਵਿੱਚ ਤਾਂ ਹੱਥ ਜਿਹੜਾ ਡੀਜੀਪੀ ਦਾ, ਸੁਮੇਧ ਸੈਣੀ ਦਾ, ਉਸ ਵੇਲੇ ਦੇ ਗ੍ਰਹਿ ਮੰਤਰੀ ਸੁਖਬੀਰ ਬਾਦਲ ਦਾ ਤੇ ਉਸ ਵੇਲੇ ਦੇ ਸੂਬੇ ਦੇ ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ ਦਾ। ਜਿੰਨਾ ਚਿਰ ਇੱਥੇ ਤੱਕ ਕਾਨੂੰਨ ਨਹੀਂ ਪਹੁੰਚਦਾ, ਲੋਕਾਂ ਦੀਆਂ ਭਾਵਨਾਵਾਂ ਤੇ ਮੱਲਮ ਨਹੀਂ ਲੱਗੂ।
ਭਗਵੰਤ ਮਾਨ ਸਾਹਿਬ, ਜਿਹੜਾ ਦਿੱਲੀ ਵਿੱਚ ਤੁਹਾਡੀ ਸਰਕਾਰ ਹੈ, ਪਾਰਲੀਮੈਂਟ ਵਿੱਚ ਤੁਸੀਂ ਹਰ ਮੁੱਦੇ ਨੂੰ ਬੜੀ ਪ੍ਰਮੁੱਖਤਾ ਨਾਲ ਉਠਾਉਂਦੇ ਹੋ। ਉੱਨੀ ਸੌ ਚੁਰਾਸੀ ਦੇ ਕਤਲੇਆਮ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਲਈ ਦਿੱਲੀ ਸਰਕਾਰ ਕੀ ਕੀ ਕਰ ਰਹੀ ਹੈ?
ਦੇਖੋ, ਦਿੱਲੀ ਸਰਕਾਰ ਦੇ ਹੱਥ 'ਚ ਹੈ ਨਹੀਂ ਕੁਛ। ਦਿੱਲੀ ਸਰਕਾਰ ਨੇ ਇੱਕ ਐਸ I T ਬਣਾਈ ਸੀ ਜਦੋਂ ਉਣੰਜਾ ਦਿਨ ਦੀ ਸਰਕਾਰ ਸੀ। ਜਦੋਂ ਸਰਕਾਰ ਗਈ, ਬੀਜੇਪੀ ਨੇ ਉਹ ਸਾਰੇ ਉਹ ਐਸ I T ਤੋੜ ਕੇ ਆਪਣੀ ਐਸ I T ਬਣਾਤੀ। ਇੱਕੋ ਮੁੱਦੇ ਤੇ ਦੋ ਐਸ I T ਬਣ ਨਹੀਂ ਸਕਦੀਆਂ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਜੇ ਇਹ S I T ਆਮ ਆਦਮੀ ਪਾਰਟੀ ਨੇ ਬਣਾਤੀ ਤਾਂ ਇਹ ਬਹੁਤ ਫਾਸਟ ਟਰੈਕ ਤੇ ਲਿਜਾ ਕੇ ਸਜ਼ਾਵਾਂ ਦੇਣਗੇ। ਹਾਂ, ਦਿੱਲੀ ਸਰਕਾਰ ਨੇ ਦੰਗਾ ਪੀੜਤਾਂ ਨੂੰ ਪੰਜ ਪੰਜ ਲੱਖ ਰੁਪਈਏ, ਉਹਨਾਂ ਨੂੰ ਘਰ, ਉਹਨਾਂ ਨੂੰ ਮਕਾਨ ਔਰ ਇੱਜ਼ਤ, ਉਹਨਾਂ ਦਾ ਸਨਮਾਨ ਬਹਾਲ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਹਾਂ, ਉਹ ਅੱਜ ਵੀ ਕਰ ਰਹੇ ਹਾਂ। ਬਾਕੀ ਪਾਰਲੀਮੈਂਟ ਦੇ ਵਿੱਚ ਹਰ ਵਕਤ ਇਹ ਮੁੱਦਾ ਉਠਾਉਂਦੇ ਹਾਂ ਕਿ ਇਹ ਜੈਨੋਸਾਈਡ ਹੈ, ਨਸਲਕੁਸ਼ੀ ਹੈ, ਦੰਗੇ ਨਹੀਂ। ਦੰਗੇ ਤਾਂ ਹੋਣ ਜੇ ਦੋ ਧਿਰਾਂ ਆਪਸ 'ਚ ਲੜਦੀਆਂ ਨੇ। ਇੱਥੇ ਇੱਕ ਧਿਰ ਤਾਂ ਜਿਹੜੀ ਬਚਾਓ ਕਰ ਰਹੀ ਸੀ, ਦੂਜੀ ਧਿਰ ਹਮਲਾ ਕਰ ਰਹੀ ਸੀ, ਸਰਕਾਰਾਂ ਉਹਨਾਂ ਦੇ ਨਾਲ ਸੀ। ਸੋ ਇਸ ਕਰਕੇ ਇਹ ਨਸਲਕੁਸ਼ੀ ਹੈ। ਬਹੁਤ ਵਾਰੀ ਇਹ ਮਾਮਲਾ ਜਿਹੜਾ ਪਾਰਲੀਮੈਂਟ 'ਚ ਉਠਾ ਚੁੱਕੇ।
ਤੁਹਾਡੀ ਹਰਸਿਮਰਤ ਕੌਰ ਬਾਦਲ ਨਾਲ ਹਰ ਵਾਰੀ ਟੱਕਰ ਕਿਉਂ ਹੁੰਦੀ ਹੈ?
ਉਹਨਾਂ ਨੇ ਪੰਜਾਬ ਨੂੰ ਲੁੱਟਿਆ ਸੀ, ਪੰਜਾਬ ਨੂੰ ਬਚਾਉਣ ਵਾਲਿਆਂ ਟੱਕਰ ਤਾਂ ਹੋਊਗੀ।
ਸਪੋਕਸਮੈਂਨ ਟੀਵੀ ਲਈ ਅੰਮ੍ਰਿਤਸਰ ਤੋਂ ਚਰਨਜੀਤ ਅਰੋੜਾ ਦੀ ਰਿਪੋਰਟ।